ਦੂਸਰੀ ਸਾਈਡ ਤੇ ਕੈਂਡੀਡੇਟ ਸਰੈਂਡਰ ਕਰ ਚੁੱਕੇ, ਇਕੱਠੇ ਕਰਨੇ ਹੋਣ ਤਾਂ ਸਾਨੂੰ ਸ਼ਰਾਬ ਦਾ ਸਹਾਰਾ ਲੈਣਾ ਪੈਂਦਾ, ਨਸ਼ੇ ਦਾ ਸਹਾਰਾ ਲੈਣਾ। ਇਹ ਪੰਜਾਬ ਦੇ ਮੁੱਖ ਮੰਤਰੀ ਨੇ ਸਰੈਂਡਰ ਕੀਤਾ ਦਿੱਲੀ ਅੱਗੇ, ਨਹੀਂ ਤਾਂ ਉਹਦੀ ਜੁਰਤ ਥੋੜ੍ਹਾ ਸੀ ਕਿ ਬੰਦੇ ਲੱਗਿਆ ਜਿਵੇਂ ਖਾਲੜਾ ਸਾਹਿਬ ਬਾਰੇ ਲੋਕਾਂ ਨੂੰ ਜ਼ਿਆਦਾਤਰ ਡੀਪਲੀ ਨੌਲੇਜ ਨਹੀਂ ਸੀ।
ਅਕਾਲੀ ਦਲ ਨਾ ਜਿਹੜਾ ਇੱਕ ਅਕਾਲ ਪੁਰਖ ਦੀ ਫੌਜ ਆ, ਸਾਡੀ ਰੀੜ੍ਹ ਦੀ ਹੱਡੀ ਪਾਰਟੀ ਆ। ਇਹ ਜ਼ਰੂਰ ਆ, ਇਨਸਾਨ ਗਲਤ ਹੋ ਸਕਦੇ, ਕਦੀ ਅਕਾਲੀ ਦਲ ਨੂੰ ਗਲਤ ਨਹੀਂ ਕਹਿਣਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਭਾਈ ਸਾਹਿਬ ਨੇ ਦੱਸਿਆ ਹੈ ਕਿ ਭਾਜਪਾ ਨੂੰ ਛੱਡ ਕੇ ਇੱਧਰ ਆਉਣਾ ਇੱਕ ਬਹੁਤ ਵੱਡੀ ਚੀਜ਼ ਹੈ। ਇੱਕ ਪਾਰਟੀ ਜਿਹਦਾ ਹਿੰਦੁਸਤਾਨ ਤੇ ਰਾਜ ਹੈ, ਜਿਹਦੇ ਨਾਲ ਰਹਿੰਦਿਆਂ ਕਈ ਅਹੁਦੇ ਮਿਲਦੇ ਨੇ, ਪਰ ਇੱਕ ਉਸ ਪਾਰਟੀ ਵੱਲ ਜਾ ਰਿਹਾ ਹੈ, ਉਸ ਇਨਸਾਨ ਵੱਲ ਜਾਣਾ ਹੈ ਜਿਹਦਾ ਅਜੇ ਫਿਊਚਰ ਕੋਈ ਨਹੀਂ, ਅਜੇ ਕੋਈ ਪਤਾ ਨਹੀਂ ਮੰਜ਼ਿਲ ਕਿੱਧਰ ਹੈ, ਜੇਲ੍ਹ ਚੋਂ ਬਾਹਰ ਕਦੋਂ ਆਉਣਾ ਹੈ, ਇਸ ਬਾਰੇ ਕੋਈ ਕਲੀਅਰ ਨਹੀਂ। ਪਰ ਸਦਕੇ ਜਾਈਏ ਇਹੋ ਜਿਹੇ ਆਦਮੀਆਂ ਦੇ ਜਿਹੜੇ ਕਿਤੇ ਆਪਦੀ ਜਦੋਂ ਕੌਮ ਤੇ ਕੋਈ ਗੱਲ ਆਉਂਦੀ ਤਾਂ ਉਹਨੂੰ ਛੱਡ ਕੇ ਵਾਪਸ ਆਉਂਦੇ ਨੇ। ਇਹੀ ਹੀ ਸਾਡਾ ਪੁਰਾਣਾ ਕਲਚਰ ਹੈ। ਅਸੀਂ ਚਾਹੇ ਅਫਗਾਨ ਨਾਲ ਲੜੇ, ਚਾਹੇ ਮੁਗਲ ਨਾਲ, ਚਾਹੇ ਅੰਗਰੇਜ਼ ਨਾਲ, ਪਰ ਜਦੋਂ ਮੁਸੀਬਤ ਪਈ ਉਦੋਂ ਅਸੀਂ ਆਪਦੀ ਕੌਮ ਦੇ ਨਾਲ ਆ ਕੇ ਖਲੋ ਗਏ। ਸਰਦਾਰ ਕਰਤਾਰ ਸਿੰਘ ਸਰਾਭਾ ਅਮਰੀਕਾ ਚੋਂ ਚੱਲਦਾ 18 ਸਾਲ ਦੀ ਉਮਰ ਦੇ ਵਿੱਚ, ਉਹ ਇਸ ਕਰਕੇ ਵਾਪਸ ਆਉਂਦਾ ਹੈ ਕਿ ਮੇਰਾ ਪੰਜਾਬ ਮੈਥੋਂ ਕੁਝ ਮੰਗਦਾ ਹੈ, ਮੈਂ ਪੰਜਾਬ ਨੂੰ ਕੁਝ ਜਾ ਕੇ ਦੇਣਾ ਹੈ। ਤਾਂ ਉਹ ਲੜਕਾ 18 ਸਾਲ ਦੀ ਉਮਰ ਦੇ ਅੰਦਰ ਵਾਪਸ ਪੰਜਾਬ ਆਉਂਦਾ ਹੈ। ਕਿਸ ਲਈ ਆਉਂਦਾ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਸੋ ਇਹੋ ਜਿਹੇ ਜਦੋਂ ਹਾਲਾਤ ਹੋ ਜਾਣ, ਸਰਕਾਰਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਆਹ ਸੀਟ ਹੈ ਜਿਹੜੀ, ਇਹ ਕਲੀਅਰ ਹੋ ਚੁੱਕੀ ਹੈ, ਇਹ ਪੰਥ ਦੀ ਸੀਟ ਹੈ। ਇਹ ਅਗਰ ਕਿਤੇ ਪਿਛਲੇ ਸਾਲਾਂ 'ਚ ਵੀ ਇਹ ਸੋਚਿਆ ਜਾਂਦਾ ਤਾਂ ਹਿੰਦੁਸਤਾਨ ਦੀ ਹਕੂਮਤ ਨੂੰ ਪਤਾ ਹੁੰਦਾ ਕਿ ਇੱਕ ਸੀਟ ਹੈ ਜਿਹੜੀ ਵਨ ਸਾਈਡ ਹੈ। ਸੋ ਬਹੁਤ ਵਧੀਆ ਫੈਸਲਾ ਹੈ। ਇੱਕ ਆਪਾਂ ਨੂੰ ਉਹੋ ਜਿਹਾ ਕਰੈਕਟਰ ਲੈ ਕੇ ਆਉਣਾ ਚਾਹੀਦਾ ਹੈ ਜਿਹੜਾ ਕਰੈਕਟਰ ਨਾਲੇ ਧਰਮ ਦੀ ਗੱਲ ਕਰੇ ਤੇ ਨਾਲੇ ਸਿਆਸਤ ਕਰੇ। ਜੋ ਸਾਡਾ ਪਿਛੋਕੜ ਸੀ, ਅਸੀਂ ਧਰਮ ਦੀ ਗੱਲ ਵੀ ਕਰਦੇ ਸੀ ਤੇ ਸਿਆਸਤ ਵੀ ਕਰਦੇ ਸੀ। ਸੋ ਬੜੀ ਵੱਡੀ ਇੱਕ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਵਧੀਆ ਹੋਇਆ ਜਿਹੜਾ ਇਸ ਤਰ੍ਹਾਂ ਦੇ ਭਾਈ ਸਾਹਿਬ ਹੋਰੀਂ ਵਾਪਸ ਆ ਰਹੇ ਨੇ ਤੇ ਬੜੀ ਉਮੀਦ ਹੈ ਹੁਣ 1 ਜੂਨ ਨੂੰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਹੈ, ਉਹ ਮਾਈਕ ਹੈ, ਤੇ ਉਹਦੇ ਤੇ ਆਪਾਂ ਜੱਚ ਕੇ ਧਿਆਨ ਨਾਲ ਮੋਹਰ ਲਾਈਏ ਤੇ ਪਤਾ ਲੱਗੇ ਹਿੰਦੁਸਤਾਨ ਦੀ ਹਕੂਮਤ ਨੂੰ ਕਿ ਅਸੀਂ ਧੱਕਾ ਕੀਤਾ ਹੈ। ਤੇ ਬੱਚੇ ਬੱਚੇ ਨੂੰ ਪਤਾ ਹੈ ਕਿ ਹਿੰਦੁਸਤਾਨ ਦੇ ਵਿੱਚ ਕਿਵੇਂ ਇਹਨਾਂ ਨੇ ਕਹਿਰ ਕੀਤਾ ਹੈ। ਆਪ ਜੋ ਮਰਜ਼ੀ ਗੁਨਾਹ ਕਰਨ, ਉਹਨਾਂ ਤੇ ਕੋਈ NSA ਨਹੀਂ। ਸਿੱਖ ਨੇ ਗੁਨਾਹ ਵੀ ਨਹੀਂ ਕੀਤਾ, ਸਵਾਲ ਪੁੱਛਿਆ ਕਿ ਸਾਡੇ ਨਾਲ ਧੱਕਾ ਕਿਉਂ, ਇਸ ਗੱਲ ਤੇ NSA ਲਾਈ। ਸੋ ਮੇਰੀ ਬੇਨਤੀ ਹੈ ਕਿ ਟਾਈਮ ਬੜਾ ਸ਼ਾਰਟ ਹੈ ਤੇ ਆਪਾਂ 1 ਤਰੀਕ ਨੂੰ ਜਿਹੜਾ ਹੁਣ ਆਪਦਾ ਮਿੱਥ ਕੇ ਚੱਲੀਏ। ਸੋ ਇੰਨਾ ਮੈਂ ਕਹਿੰਦਾ, ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖੜ੍ਹੇ ਹਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਅੰਦਰ। ਅੱਜ ਇੱਥੋਂ ਦੇ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਪ੍ਰਚਾਰ ਚੱਲ ਰਿਹਾ ਹੈ, ਗੱਲਬਾਤ ਕਰਾਂਗੇ। ਹਰਪਾਲ ਸਿੰਘ ਖਾਰਾ ਹੋਣੀਂ ਸਾਡੇ ਨਾਲ ਮੌਜੂਦ ਕਿ ਕਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਸਾਰੀ ਗੱਲਬਾਤ ਕਰਦੇ। ਐਡਵੋਕੇਟ ਹਰਪਾਲ ਸਿੰਘ ਖਾਰਾ ਸਾਡੇ ਨਾਲ ਮੌਜੂਦ, ਜੋ ਖਡੂਰ ਸਾਹਿਬ ਹਲਕੇ ਦੀ ਸਾਰਾ ਜੋ ਦੇਖ ਰਹੇ ਨੇ। ਖਾਰਾ ਸਾਹਿਬ, ਕਿੱਦਾਂ ਦੇਖਦੇ ਹੋ ਚੋਣ ਨੂੰ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਵਨ ਸਾਈਡਡ ਮੁਕਾਬਲਾ ਹੈ, ਦੂਸਰੀ ਸਾਈਡ ਤੇ ਕੈਂਡੀਡੇਟ ਸਰੈਂਡਰ ਕਰ ਚੁੱਕੇ ਨੇ। ਕਾਰਨ ਕੀ, ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਨੇ ਫੈਸਲਾ ਕਰ ਲਿਆ। ਇਲੈਕਸ਼ਨਾਂ ਦੇ ਵਿੱਚ 10 ਬੰਦੇ ਇਕੱਠੇ ਕਰਨੇ ਹੋਣ ਤਾਂ ਸਾਨੂੰ ਸ਼ਰਾਬ ਦਾ ਸਹਾਰਾ ਲੈਣਾ ਪੈਂਦਾ, ਨਸ਼ੇ ਦਾ ਸਹਾਰਾ ਲੈਣਾ ਪੈਂਦਾ। ਪਹਿਲੋਂ ਬੰਦੇ ਭੇਜਣੇ ਪੈਂਦੇ ਨੇ, ਯਾਰ ਸ਼ਾਮ ਨੂੰ ਆਪਾਂ ਪ੍ਰੋਗਰਾਮ ਰੱਖ ਲਓ ਤੇ ਸ਼ਰਾਬ ਵਰਤਾ ਦਿਆਂਗੇ, 10 ਬੰਦੇ ਬੁਲਾ ਲਓ। ਇਹ ਪਹਿਲਾ ਪ੍ਰੋਗਰਾਮ ਦੇਖਿਆ ਹੈ 1999 ਤੋਂ ਬਾਅਦ, ਜਦ ਕਿ ਲੋਕ ਆਪਦੀ ਮਰਜ਼ੀ ਦੇ ਨਾਲ ਆਪ ਆਏ ਨੇ, ਜਦ ਕਿ ਬੀਬੀਆਂ ਕਿਤੇ ਨਹੀਂ ਆਉਂਦੀਆਂ। ਇਹ ਪਹਿਲੀ ਵਾਰ ਹੈ 35-40 ਸਾਲ ਦੇ ਬਾਅਦ ਲੋਕ ਇਸ ਤਰ੍ਹਾਂ ਆਏ ਨੇ ਕਿ ਜਿਵੇਂ ਸਾਡਾ ਆਪ ਦਾ ਕੰਮ ਹੈ। ਹਰ ਬੰਦਾ ਆਪ ਦਾ ਪਰਸਨਲ ਕੰਮ ਸਮਝ ਰਿਹਾ ਹੈ, ਉਹ ਆਪ ਦੀ ਜਿੱਤ ਸਮਝ ਰਿਹਾ ਹੈ। ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਸਾਡਾ ਜਿਹੜਾ ਪੰਜਾਬ ਹੈ, ਉਹਦੇ ਨਾਲ ਧੱਕਾ ਹੋਇਆ ਹੈ। ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਸਰੈਂਡਰ ਕੀਤਾ ਦਿੱਲੀ ਅੱਗੇ, ਨਹੀਂ ਤਾਂ ਉਹਦੀ ਜੁਰਤ ਥੋੜ੍ਹਾ ਸੀ ਕਿ 10 ਬੰਦਿਆਂ ਤੇ NSA ਲਾ ਦੇਣੀ। ਸੋ ਲੋਕਾਂ ਨੂੰ ਉਹ ਲੱਗਿਆ ਕਿ ਨਹੀਂ, ਹੁਣ ਬਸ ਇੱਥੇ ਸਾਨੂੰ ਆਪਦੀ ਕੌਮ ਦੇ ਨਾਲ ਖਲੋਣਾ ਚਾਹੀਦਾ ਹੈ। ਜੇ ਅਸੀਂ ਅੱਜ ਆਪਦੀ ਕੌਮ ਦੇ ਨਾਲ ਨਹੀਂ ਖਲੋਂਦੇ ਤਾਂ ਫਿਰ ਤਾਂ ਅਸੀਂ ਵੀ ਸਰੈਂਡਰ, ਜ਼ਮੀਰ ਹੀ ਸਾਡੀ ਖਤਮ ਹੋ ਗਈ।
ਇਹ ਜਿਹੜਾ ਹਲਕਾ, ਇਹ ਪੰਥਕ ਹਲਕਾ ਮੰਨਿਆ ਜਾਂਦਾ, ਜਿੱਥੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਜਿਤਾਇਆ ਗਿਆ, ਕਿਤੇ ਨਾ ਕਿਤੇ ਬੀਬੀ ਖਾਲੜਾ ਨੂੰ ਹਰਾਇਆ ਗਿਆ। ਇਹਨੂੰ ਕਿੱਦਾਂ ਦੇਖਦੇ ਜੀ?
ਦੇਖੋ, ਬੀਬੀ ਖਾਲੜਾ ਨੂੰ ਹਰਾਉਣਾ ਕੋਈ ਵਧੀਆ ਫੈਸਲਾ ਨਹੀਂ ਹੋਇਆ, ਪਰ ਜਿੱਥੋਂ ਤੱਕ ਮੈਨੂੰ ਲੱਗਦਾ, ਕਈ ਵਾਰ ਨਾ ਆਪਾਂ ਕੋਈ ਚੀਜ਼ ਦਾ ਪ੍ਰਚਾਰ ਸਹੀ ਨਹੀਂ ਕਰ ਸਕਦੇ। ਮੈਨੂੰ ਲੱਗਿਆ ਜਿਵੇਂ ਖਾਲੜਾ ਸਾਹਿਬ ਬਾਰੇ ਲੋਕਾਂ ਨੂੰ ਜ਼ਿਆਦਾਤਰ ਡੀਪਲੀ ਨੌਲੇਜ ਨਹੀਂ ਸੀ, ਯੂਥ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਸੀ। ਉਹ ਸੋਸ਼ਲ ਮੀਡੀਆ ਤੇ ਬਾਅਦ ਦੇ ਵਿੱਚ ਇਹ ਚੀਜ਼ਾਂ ਹਾਈਲਾਈਟ ਹੁੰਦੀਆਂ ਨੇ। ਤੇ ਭਾਈ ਅੰਮ੍ਰਿਤਪਾਲ ਹੈ ਜਿਹੜੇ, ਉਹ ਮੇਰੇ ਦੇਖਣ ਜਿੱਦਣ 2022 ਜੁਲਾਈ ਅਗਸਤ ਚ ਆਏ ਨੇ, ਉਦੋਂ ਬਾਅਦ ਹੀ ਉਹ ਹਾਈਲਾਈਟ ਨੇ। ਫਿਰ ਪੰਜਾਬ ਦੇ ਬਾਰੇ ਬੱਚਾ ਬੱਚਾ ਉਹਨਾਂ ਦੇ ਬਾਰੇ ਜਾਣਨ ਲੱਗ ਗਿਆ। ਸੋ ਕਿਤੇ ਨਾ ਕਿਤੇ ਜਾ ਕੇ ਮਿਸ ਅੰਡਰਸਟੈਂਡਿੰਗ ਕਹਿ ਦੂੰਗਾ ਇਹੋ ਜਿਹੀ।
ਤੁਸੀਂ ਵਕੀਲ ਜੇ, ਵਿਰੋਧੀ ਇੱਕ ਸਟੇਜਾਂ ਤੋਂ ਬੜਾ ਸਵਾਲ ਚੁੱਕਦੇ ਕਿ ਭਾਈ ਸਾਹਿਬ ਜਿਹੜਾ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਹੁਣ ਇਹ ਨੋਮੀਨੇਸ਼ਨ ਕਿੱਦਾਂ ਦਾਖਲ ਕਰਵਾਇਆ?
ਨਹੀਂ, ਇਹ ਗੱਲ ਨਹੀਂ, ਇਹ ਗੱਲਾਂ ਤਾਂ ਬਿਨਾਂ ਗੱਲ ਦੀਆਂ ਹੁੰਦੀਆਂ ਨੇ। ਤੁਸੀਂ ਅੱਜ ਮੈਨੂੰ ਸਵਾਲ ਕਰੋ, ਜਦੋਂ ਮੇਰੀਆਂ ਅੱਖਾਂ ਅੱਗੇ ਮੈਂ ਉਹ ਲੋਕਾਂ ਦੇਖਦਾ ਕਾਨਪੁਰ ਦੇ ਵਿੱਚ ਜਾਂ ਦਿੱਲੀ ਦੇ ਵਿੱਚ, ਸਿੱਖਾਂ ਨਾਲ ਜੋ ਕਤਲੇਆਮ ਹੋਇਆ ਤੇ ਇੱਕ ਲਫ਼ਜ਼ ਮੂੰਹ ਚੋਂ ਨਿਕਲਦਾ ਹੈ, ਯਾਰ ਸਾਡਾ ਦੇਸ਼ ਹੀ ਨਹੀਂ ਯਾਰ। ਤੇ ਇਹ ਗੁੱਸੇ ਵਾਲੀਆਂ ਗੱਲਾਂ ਹੁੰਦੀਆਂ ਨੇ। ਜਿਸ ਕੰਟਰੀ 'ਚ ਰਹਿਣਾ ਹੈ, ਹੁਣ ਨਹਿਰੂ ਹਰੀ ਗੁਲਾਮ ਸੀ ਬਰਤਾਨੀਆ ਦੇ, ਤਾਂ ਸਨ 47 ਤੋਂ ਪਹਿਲਾਂ ਪਟੇਲ ਤੇ ਨਹਿਰੂ ਨੇ ਉੱਥੋਂ ਇਲੈਕਸ਼ਨ ਲੜੇ ਸੀ। ਸੋ ਇਹ ਖਾਸ ਗੱਲ ਨਹੀਂ ਹੁੰਦੀ। ਇਹ ਸਿਰਫ ਕਾਰਨ ਕੀ ਹੈ, ਇੱਕ ਮੰਜ਼ਿਲ ਤੇ ਪਹੁੰਚਣ ਤੋਂ ਪਹਿਲਾਂ ਸਾਡੇ ਲੋਕ ਸਵਾਲ ਖੜਾ ਕਰਦੇ। ਅਸੀਂ ਸਿਰੇ ਦੇ ਚੋਰ ਆਦਮੀ ਉੱਥੇ ਭੇਜਤੇ, ਆਪਦੇ ਆਦਮੀਆਂ ਨੂੰ ਸਾਡੇ ਲੋਕ ਸਵਾਲ ਪੁੱਛਦੇ ਨੇ ਕਿ ਤੂੰ ਪਾਰਲੀਮੈਂਟ ਨਹੀਂ ਜਾਣਾ, ਕਿਉਂ ਨਹੀਂ ਜਾਣਾ? ਪਾਰਲੀਮੈਂਟ ਜਾਣਾ ਚਾਹੀਦਾ, ਹਰ ਸਿੱਖ ਦਾ ਫਰਜ਼ ਬਣਦਾ, ਚੰਗੇ ਬੰਦੇ ਅੱਗੇ ਲੈ ਕੇ ਆਓ। ਵਿਧਾਨ ਸਭਾ ਤੇ ਪਾਰਲੀਮੈਂਟ 'ਚ ਆਪਾਂ ਨਾ ਜਾਵਾਂਗੇ ਤੇ ਹੋਰ ਬਿਹਾਰ ਯੂਪੀ ਭੇਜਾਂਗੇ ਆਪਦੀ ਥਾਂ ਤੇ। ਸੋ ਇਹ ਲੋਕਾਂ ਦੀ ਸੋਚ ਗਲਤ ਹੈ। ਇਹੋ ਜਿਹੇ ਕਰੈਕਟਰ ਜਾਣੇ ਚਾਹੀਦੇ ਨੇ ਜਿਹੜੇ ਆਪਦੇ ਪੰਜਾਬ ਦੇ ਹੋਣ, ਆਪਦੀ ਕੌਮ ਦੇ ਹੋਣ, ਆਪਦੀ ਕੌਮ ਤੇ ਪੰਜਾਬ ਦੀ ਗੱਲ ਕਰਨ ਜਾਣ।
ਲੱਗਦਾ ਕਿ ਜਿਸ ਤਰ੍ਹਾਂ ਜੇ ਭਾਈ ਅੰਮ੍ਰਿਤਪਾਲ ਸਿੰਘ ਇਹ ਸੀਟ ਲੜਦੇ ਜਿੱਤ ਜਾਂਦੇ ਨੇ ਤੇ ਬਾਕੀ ਲੋਕ ਸਭਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਫੇਰ ਇਹ ਖਿਲਾਰਾਂਗੇ ਕੈਂਡੀਡੇਟ।
ਆਉਣ ਵਾਲੇ ਸਮੇਂ ਦੇ ਅੰਦਰ ਅਗਲੇ ਜਿਹੜੇ 2027 ਦੇ ਇਲੈਕਸ਼ਨ ਨੇ, ਉਹ ਪੰਥਕ ਆਦਮੀ ਹੀ ਇਲੈਕਸ਼ਨ ਲੜਨਗੇ। ਅਸੀਂ ਸੁਖਣਾ ਲਾਹੁਣੀ ਇਹੋ ਜਿਹੇ ਬੰਦੇ ਨੂੰ ਅੱਗੇ ਲਿਆ ਕੇ, ਜਿਹੜੇ ਬੰਦੇ ਜਦੋਂ ਮੁਸੀਬਤ ਪੈਣੀ ਇਹਨਾਂ ਨੇ ਸਰੈਂਡਰ ਕਰਨਾ ਹੈ। ਪੰਜਾਬ ਨੇ ਅੱਜ ਤੱਕ ਸਰੈਂਡਰ ਨਹੀਂ ਕਿਤੇ ਕੀਤਾ, ਪਰ ਜਦੋਂ ਦੇ ਲੀਡਰ ਆਏ ਨੇ ਇਹੋ ਜਿਹੇ, ਇਹਨਾਂ ਨੇ ਪੰਜਾਬ ਦਾ ਭੱਠਾ ਬਹਾ ਕੇ ਰੱਖਤਾ ਹੈ। ਪੰਜਾਬ ਦੇ ਹੱਕ 'ਚ ਬੋਲਣ ਲਈ ਸਾਨੂੰ ਪੰਥਕ ਚਿਹਰੇ ਨਵੇਂ ਲਿਆਉਣੇ ਪੈਣਗੇ, ਪੁਰਾਣੇ ਨਹੀਂ। ਪੰਥਕ ਚਿਹਰੇ ਤਾਂ ਬੜੇ ਨੇ ਜਿਹੜੇ ਆਪਦੀ ਕੌਮ ਨੂੰ ਪਿੱਛੇ ਜੇ ਪਰਸੋਂ ਚੌਥੇ ਇੱਕ ਲੀਡਰ ਕਹਿ ਰਿਹਾ ਹੈ ਕਿ ਇਹ ਕਤੀੜ ਬੰਦੇ ਨੇ ਨਾਲ ਤੁਰਨ ਵਾਲੇ। ਜਿਹੜੇ ਲੀਡਰ ਨੂੰ ਇਹ ਨਹੀਂ ਪਤਾ ਕਿ ਸਿੱਖ ਕੌਮ ਦੇ ਵਿੱਚ ਅੰਮ੍ਰਿਤਧਾਰੀ ਬੰਦੇ ਨੇ, ਨਾਲ ਬੀਬੀਆਂ ਨੇ, ਤੂੰ ਕਤੀੜ ਬੋਲੀ ਜਾਂਦਾ।
ਉਸ ਲੀਡਰ ਦਾ ਇਹ ਵੀ ਬਿਆਨ ਹੈ ਕਿ ਪਹਿਲਾਂ ਸਾਲਟਾ ਚੱਕੀ ਫਿਰਦੇ ਸੀ ਤੇ ਹੁਣ ਸ੍ਰੀ ਸਾਹਿਬ ਚੱਕੀ ਫਿਰਦੇ ਨੇ।
ਇਹ ਬੇਤੁਕੀਆਂ ਗੱਲਾਂ ਨੇ, ਇਹ ਹਾਰ ਦੀ ਨਿਸ਼ਾਨੀ ਹੈ। ਇਹੋ ਜਿਹੀਆਂ ਗੱਲਾਂ ਜਿਹੜੀਆਂ ਛੋਟੇ ਪੱਧਰ ਦੀਆਂ ਕਰਨੀਆਂ, ਇੱਕ ਇਹੋ ਜਿਹੇ ਬੰਦੇ ਦੇ ਮੂੰਹ ਚੋਂ ਜੱਚਦੀਆਂ ਨਹੀਂ। ਪਰ ਜਿਹੜੇ ਮੈਂ ਗੱਲ ਇੱਥੇ ਹੀ ਖਤਮ ਕਰ ਦੇਣਾ, ਜਿਹੜਾ ਆਪਦੇ ਕਲਚਰ ਨੂੰ ਤੇ ਆਪਦੀ ਕੌਮ ਨੂੰ ਕਤੀੜ ਕਹਿੰਦਾ ਹੈ, ਉਹ ਬੰਦਾ ਕਿੱਡਾ ਕੁ ਸਿਆਣਾ ਹੋਵੇਗਾ। ਉਹੋ ਜਿਹੇ ਬੰਦਿਆਂ ਨੂੰ ਤੁਸੀਂ ਲਿਆਓਗੇ ਅੱਗੇ ਤਾਂ ਸਾਡਾ ਫਿਊਚਰ ਬਹੁਤ ਮਾੜਾ ਹੋਵੇਗਾ।
ਠੀਕ ਹੈ, ਧੰਨਵਾਦ ਬਹੁਤ ਬਹੁਤ ਤੁਹਾਡਾ। ਇਹ ਸਨ ਭਾਈ ਹਰਪਾਲ ਸਿੰਘ ਖਾਰਾ, ਬੜੇ ਵਧੀਆ ਤਰੀਕੇ ਨਾਲ ਇਹ ਗੱਲ ਦੱਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਜਗ੍ਹਾ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਜਾਣਗੇ। ਮੌਜੂਦ ਨੇ, ਤੁਸੀਂ ਇਸ ਚੋਣ ਮੁਹਿੰਮ ਨੂੰ ਵੇਖ ਰਹੇ ਹੋ, ਕਿੱਦਾਂ ਲੱਗਦਾ ਲੋਕਾਂ ਦਾ?
ਵੇਖੋ ਜੀ, ਸਾਨੂੰ ਤੇ 101% ਪਹਿਲਾਂ ਹੀ ਮੈਨੂੰ ਯਕੀਨ ਸੀ। ਮੈਂ ਜਦੋਂ ਡਿਬਰੂਗੜ੍ਹ ਗਿਆ ਸੀ ਨਾ, ਮੈਂ ਤੇ ਉਹਦਾ ਡੈਡੀ ਤਰਸੇਮ ਸਿੰਘ ਤੇ ਸੁਖਚੈਨ ਸਿੰਘ ਉਹਦਾ ਚਾਚਾ, ਤੇ ਉੱਥੇ ਹੀ ਮੈਂ ਭਾਈ ਅੰਮ੍ਰਿਤਪਾਲ ਨੂੰ ਕਿਹਾ ਵੀ ਜਿੱਤ ਯਕੀਨੀ ਆ, ਪਰ ਭਾਈ ਆਪਾਂ ਪਹਿਲੋਂ ਹਾਰ ਮੰਨ ਕੇ ਚੱਲਣਾ, ਇਹ ਨਹੀਂ ਕਹਿਣਾ ਵੀ ਠੀਕ ਨਹੀਂ। 101% ਜਿੱਤ ਅੱਜ ਵੀ ਆ। ਵੇਖੋ, ਕੋਈ ਸ਼ਰਾਬ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੈਸੇ ਦਾ ਮਸਲਾ ਨਹੀਂ ਲੋਕਾਂ ਦਾ। ਇਹ ਆਪਣੇ ਤੌਰ ਤੇ ਸ਼ੰਮ੍ਹਾਂ ਦੇ ਪਤੰਗੇ ਜਿੱਦਾਂ ਰੋਸ਼ਨੀ ਵੱਲ ਜਾਂਦੇ ਆ, ਉੱਦਾਂ ਜਨਤਾ ਆ ਰਹੀ ਆ। ਮੈਂ ਪਰਸੋਂ ਰਾਜੋਕੇ ਵੱਲ ਸੀ, ਬਾਰਡਰ ਦੇ ਉੱਤੇ, ਮੈਂ ਮੁਕੰਦਪੁਰ, ਮਹਿੰਦੀਪੁਰ, ਖੇਮਕਰਨ, ਇੱਦਾਂ ਹੀ ਉੱਥੇ ਰੈਲੀਆਂ ਦਾ ਰੂਪ ਧਾਰਦਾ ਰਿਹਾ ਪਿੰਡਾਂ ਜਿਹੜੇ।
ਵਿਰੋਧੀਆਂ ਦਾ ਇੱਕ ਸਵਾਲ ਹੁੰਦਾ ਕਿ ਇਕੱਲੇ ਭਾਈ ਸਾਹਿਬ ਹੀ ਕਿਉਂ ਚੋਣ ਮੈਦਾਨ 'ਚ ਉਤਾਰੇ ਗਏ, ਬਾਕੀ ਵੀ ਉਤਾਰ ਦਿੰਦੇ।
ਵੇਖੋ ਜੀ, ਇਹ ਮਸਲਾ ਸਾਡਾ ਕੋਈ ਇਹ ਨਹੀਂ ਕਿ ਅਸੀਂ ਚੋਣ ਲੜਨੀ, ਅਸੀਂ ਸਰਕਾਰ ਬਣਾਉਣੀ ਆ। ਸਾਡਾ ਮਸਲਾ ਇਹ ਸਿਰਫ ਜਿਹੜੀ ਨਜਾਇਜ਼ ਹੋਈ ਆ, ਉਹਦੇ 'ਚ ਮਾਸਟਰਮਾਈਂਡ ਇਹਨਾਂ ਬਣਾਇਆ ਵਾ ਅੰਮ੍ਰਿਤਪਾਲ ਸਿੰਘ ਨੂੰ। ਅੰਮ੍ਰਿਤਪਾਲ ਸਿੰਘ ਤੇ NSA ਲੱਗੀ ਆ ਤੇ ਸਾਡੇ ਨੌ ਮੁੰਡੇ ਨਾਲ ਜੋੜ ਕੇ ਇਹਨਾਂ ਭੇਜੇ ਆ, ਜਦੋਂ ਕਿ ਪ੍ਰਧਾਨ ਮੰਤਰੀ ਵਰਗੇ ਵਿਚਾਰੇ ਬਿਲਕੁਲ ਸਾਦੇ ਬੰਦੇ ਆ, ਜਿਨ੍ਹਾਂ ਨੂੰ ਕੋਈ ਮਸਲਾ ਨਹੀਂ। ਇਹਨਾਂ 'ਚ ਪੱਪਲਪ੍ਰੀਤ ਲਾ ਲਓ, ਹਰਜੀਤ ਸਿੰਘ ਜਾਂ ਅੰਮ੍ਰਿਤਪਾਲ, ਇੱਕ ਪੜ੍ਹੇ ਲਿਖੇ ਆ, ਜਾਂ ਕਲਸੀ ਵਰਗੇ। ਵਿੱਚ ਇਹਨਾਂ ਸਾਦੇ ਭਗਤ ਬੰਦੇ ਜਿਹੜੇ ਆ ਨਾ, ਉਹਨਾਂ ਤੇ ਵੀ NSA ਇਸੇ ਕਰਕੇ ਲਾਈ ਕਿ ਮਾਸਟਰਮਾਈਂਡ ਜਿਹੜਾ ਅੰਮ੍ਰਿਤਪਾਲ ਸਿੰਘ ਆ, ਪਹਿਲੋਂ ਉਹਦਾ ਯਕੀਨੀ ਜਿੱਤ ਹੋਊਗੀ, ਧੜੱਲੇਦਾਰ 6-7 ਲੱਖ ਵੋਟ ਤੇ ਜਿੱਤੇਗਾ ਤੇ ਆਪੇ ਸਾਨੂੰ ਉਹਦਾ ਬੈਨੀਫਿਟ ਮਿਲੇਗਾ। ਉਹ ਸਰਕਾਰ ਜਵਾਬ ਦੇਊਗੀ ਕਿ ਇਹਦੇ ਤੇ NSA ਲਾਈ, ਜਿਹਨੂੰ ਅਸਾਂ ਬਲੈਕ ਲਿਸਟ ਦੱਸਿਆ, ਇਹ ਕੀ ਆ? ਬਲੈਕ ਲਿਸਟ ਆ ਜਾਂ ਸਾਡੀ ਕੌਮ ਦਾ ਹੀਰੋ ਆ?
ਸਿੱਖ ਕੌਮ ਨਾਲ ਇਹ ਪਹਿਲੀ ਵਾਰੀ ਨਹੀਂ ਹੋਇਆ ਕਿ ਭਾਈ ਸਾਹਿਬ ਤੇ NSA ਲੱਗੇ, 84 ਤੋਂ ਲੈ ਕੇ ਵੇਖਿਆ ਜਾਵੇ, ਪਰ ਉਹ
ਵੇਖੋ ਜੀ, ਅਕਾਲੀ ਦਲ ਨਾ ਜਿਹੜਾ ਇੱਕ ਅਕਾਲ ਪੁਰਖ ਦੀ ਫੌਜ ਆ, ਸਾਡੀ ਰੀੜ੍ਹ ਦੀ ਹੱਡੀ ਪਾਰਟੀ ਆ। ਅਕਾਲੀ ਦਲ 1920 ਚ ਬਣਿਆ, ਜੰਡਾਂ ਨਾਲ ਬੰਨ੍ਹ ਕੇ ਭਾਈ ਲਛਮਣ ਸਿੰਘ ਹੋਣੀਂ ਧਾਰੋਵਾਲੀ ਸਾੜੇ ਗਏ, ਕਿੰਨੇ ਸਾਡੇ ਸ਼ਹੀਦ ਹੋਏ। ਅਕਾਲੀ ਦਲ ਕਿਸੇ ਇੱਕ ਦੀ ਪਾਰਟੀ ਨਹੀਂ ਗੀ। ਸਿੱਖੀ ਸਿੱਖਿਆ ਗੁਰ ਵਿਚਾਰ। ਪੰਥਕ ਉਹ ਆ ਜਿਹੜਾ ਗੁਰੂ ਦੀ ਵਿਚਾਰ ਤੇ ਭਾਈ ਚੱਲਦਾ, ਗੁਰੂ ਦੀ ਵਿਚਾਰ ਨਾਲ ਸਹਿਮਤ ਹੈ। ਜੇ ਅਸੀਂ ਗੁਰੂ ਬੇਮੁਖ ਹੋਏ ਰਾਮ ਤੋਂ ਲੱਗਣ ਜਨਮ ਜੋਗ, ਜਦੋਂ ਅਸੀਂ ਗੁਰੂ ਨੂੰ ਗੁਰੂ ਨਹੀਂ ਮੰਨਿਆ, ਉਹ ਤੋਂ ਮੁੱਖ ਮੋੜਿਆ, ਉਹਦਾ ਸਾਨੂੰ ਵੀ ਘਾਟਾ ਪੈਣਾ ਹੀ ਪੈਣਾ। ਜਨਮਾਂ ਦੇ ਜੋ ਬੇਮੁਖ ਹੋਇਆ, ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਾਹ ਮੈਂ ਜੇ ਗਏ ਬਿਪਨ ਗੀਤ, ਮੈਂ ਨਾ ਰੂ ਕਰੂੰ ਇਨਕੀ ਪ੍ਰਤੀਤ। ਮੇਰੇ ਹਜ਼ੂਰ ਦਾ ਫਰਮਾਨ ਹੈ, ਮੈਂ ਨਹੀਂ ਇਹ ਕਹਿ ਰਿਹਾ, ਸਾਡੀ ਗੁਰਬਾਣੀ ਕਹਿ ਰਹੀ ਹੈ ਭਾਈ, ਪੰਥਕ ਉਹ ਆ, ਅਕਾਲੀ ਉਹ ਆ ਜਿਹੜਾ ਅਕਾਲ ਪੁਰਖ ਦੀ ਰਜ਼ਾ ਤੇ ਚੱਲਦਾ, ਉਹਨੂੰ ਸਰਵਉੱਚ ਸਮਝਦਾ। ਕਿਉਂਕਿ ਮੀਰੀ ਤੇ ਪੀਰੀ ਦੀ ਸੰਸਥਾ ਚਲਾਇਆ, ਸੰਵਿਧਾਨ ਚਲਾਇਆ ਸਾਰੇ ਛੇਵੇਂ ਪਾਤਸ਼ਾਹ ਨੇ। ਉਹਨਾਂ ਨੇ ਨਿਸ਼ਾਨ ਸਾਹਿਬ ਵੀ ਅੱਜ ਜਾ ਕੇ ਵੇਖ ਲਿਓ, ਜਿਹੜਾ ਉਹ ਉੱਚੇ ਦਾ, ਜਿਹੜਾ ਮੀਰੀ ਆ ਉਹ ਥੱਲੇ ਆ। ਪਰ ਸਾਡੇ ਇਹਦਾ ਸੰਵਿਧਾਨ ਜਿਹੜਾ ਉਲਟ ਵਰਤਿਆ ਗਿਆ, ਤਾਂ ਕਰਕੇ ਕੁਛ ਹੋਇਆ। ਕਿਉਂਕਿ ਅਕਾਲੀ ਦਲ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਆ, ਉਹ ਇਹ ਜ਼ਰੂਰ ਆ, ਇਨਸਾਨ ਗਲਤ ਹੋ ਸਕਦੇ, ਕਦੀ ਅਕਾਲੀ ਦਲ ਨੂੰ ਗਲਤ ਨਹੀਂ ਕਹਿਣਾ। ਉਹ ਸਾਡੀ ਇੱਕ 100 ਕਿਸਮ ਦੀ ਸਰਮੌਰ ਆ ਜੀ। ਅਸੀਂ ਇਹਦੇ ਬਾਰੇ ਕਹਿੰਦੇ, ਉਹ ਆਪੇ ਜਾਣਦੇ ਆ। ਆਤਮ ਪਛਾਣੇ ਗੁਰਮੁਖ ਸੋ ਜੋ ਆਪਣੇ ਆਪ ਨੂੰ ਪਛਾਣਦਾ ਵਾ। ਭਾਈ, ਇਹ ਨਹੀਂ, ਵੇਖੋ, ਲੋਕਾਂ ਦੱਸ ਦੇਣਾ, ਕੌਮ ਦਾ ਫੈਸਲਾ ਕੌਮ ਨੇ ਕਰਨਾ, ਸਾਡਾ ਮਸਲਾ ਕੋਈ ਨਹੀਂ ਇਹਨਾਂ ਗੱਲਾਂ ਨਾਲ।
ਠੀਕ ਹੈ ਜੀ, ਧੰਨਵਾਦ। ਇਹ ਕਹਿੰਦੇ ਨੇ ਕਿ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ, ਉੱਥੇ ਅਕਾਲੀ ਦਲ ਜੋ ਆ, ਉਹਦੇ ਲੋਕ ਗਲਤ ਹੋ ਸਕਦੇ ਨੇ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਨਾਲ, ਰਈਆ।